ਨਿਮਰਤ ਕਿੱਥੇ ਚੱਲਿਆ?
मार्केट।
ਮਾਰਕੀਟ क्या लेने?
अभी चीजें लेने।
कौन सी चीजें?
मैं अपने शूज लाऊंगी।
ਹੋਰ?
और मैं अपने कांचे लाऊंगी।
ਹੋਰ?
और क्या लेना?
ਹੋਰ ਕੀ ਲੈਣਾ?
हाँ, हो कुछ नहीं लेना।
ਬਸ ਠੀਕ ਹੈ, ਇੱਕੋ ਹੀ ਚੀਜ਼ ਦਵਾ ਕੇ ਲੈ ਕੇ ਆਵਾਂਗੇ ਹੁਣ।
बस। ਦੋ, ਮੈਂ ਕਿ ਦੋ।
ਹਾਂ, ਬਾਕੀ ਜਿਹੜਾ ਚੀਜ਼ ਲੈਣ ਚੱਲੇ ਆ ਉਹ ਤਾਂ ਕੋਈ ਜ਼ਰੂਰਤ ਨਹੀਂ ਤੈਨੂੰ।
ਕਿਹੜੀ?
ਆਪਾਂ ਲੈਣ ਕੀ ਚੱਲੇ ਆ?
ਕੀ ਲੈਣ ਚੱਲੇ?
ਤੈਨੂੰ ਪਤਾ ਨਹੀਂ?
ਪੰਜਾਬੀ ਸੂਟ। ਤੇ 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 ਅਸੀਂ ਲੈਣ ਚੱਲੇ ਹਾਂ ਹੋਰ।
ਫਿਰ ਕਾਹਤੋਂ ਲੈਣ ਚੱਲੇ ਆ?
ਕਿਉਂਕਿ ਵੈਡਨਸਡੇ ਨੂੰ ਤੀਜ ਆ।
ਕੀ ਚੀਜ਼ ਆ?
ਤੀਜ।
ਤੀਜ। ਤੀਜ ਦਾ ਸਕੂਲ ਦੇ ਵਿੱਚ ਮਨਾਉਣਗੇ ਪ੍ਰੋਗਰਾਮ, ਇਸ ਕਰਕੇ ਨਿਮਰਤ ਦੀ ਡਰੈਸ ਲੈਣ ਚੱਲੇ ਆ ਨਾ, ਗ੍ਰੀਨ ਆ ਨਾ।
ਤੇ ਮੈਮ ਨੇ ਕਿਹਾ ਕਿ ਚਾਲੀ ਚਾਲੀ ਨੂੰ ਸਾਡਾ ਫੰਕਸ਼ਨ ਆ।
ਨਿਮਰਤ, ਨਿਮਰਤ,
ਚੌਦਾਂ ਨੂੰ। ਉਹ ਤਾਂ ਪੰਦਰਾਂ ਅਗਸਤ ਦਾ ਹੋਊਗਾ, ਪੰਦਰਾਂ ਅਗਸਤ ਦਾ।
ਨਿਮਰਤ।
ਹਾਂ, ਅੱਛਾ, ਇਹਦਾ ਇਸ਼ਾਰੇ ਕਰੀ ਜਾਂਦਾ ਵੀ ਐਂ ਕਿਵੇਂ ਕਰਦਾ ਨਿਮਰਤ ਇਸ਼ਾਰੇ ਦੱਸੀ ਐਂ? ਹਾਂ, ਦੇਖ, ਕਹਿੰਦਾ ਵੀ ਆ ਖਾਣ ਪੀਣ ਲਿਆ ਦੀ। ਦੇਖ ਤਾਂ ਸਹੀ ਨਿਮਰਤ ਨੂੰ ਇਸ਼ਾਰੇ। ਚਲੋ ਆਪਾਂ ਚੱਲੇ ਨਿਮਰਤ ਦੀ ਡਰੈਸ ਲੈਣ ਅੱਜ ਤੇ ਮਾਰਕੀਟ ਦੇ ਵਿੱਚ ਦੇਖਦੇ ਆਂਗੇ, ਕਿਉਂਕਿ ਨਿਮਰਤ ਕੋਲੇ ਸੂਟ ਹੈ ਨਹੀਂ ਗ੍ਰੀਨ ਕਲਰ ਦਾ, ਮਿਲਣਾ ਵੀ ਹੈ ਨਹੀਂ ਮੈਨੂੰ ਲੱਗਦਾ, ਬਟ ਕੋਸ਼ਿਸ਼ ਕਰਦੇ ਆਂ ਵੀ ਰੈਂਟ ਤੇ ਮਿਲ ਜੇ ਜਾਂ ਕਿਵੇਂ।
ਇਹ ਕੀ ਹੋਇਆ?
ਤਾਂ ਕਰ ਸਕੂਟਰੀ ਗਰਮ ਹੋਊ, ਨਹੀਂ ਤਾਂ ਮੱਚ।
ਠੰਡਾ। ਪਾਣੀ ਲੈ ਕੇ ਆਓ ਠੰਡਾ।
ਹੋਰ ਕੀ, ਸਕੂਟਰੀ ਖੜੀ ਹੈ ਧੁੱਪੇ। ਪਹਿਲਾਂ ਸਵੇਰ ਦਾ ਮੌਸਮ ਵਧੀਆ ਹੋ ਰਿਹਾ ਸੀਗਾ, ਹੁਣ ਧੁੱਪ ਨਿਕਲ ਆਈ।
ਸਾਡਾ ਸਰਦਾਰ ਕੀ ਕਰਦਾ ਦੇਖਿਓ ਗਾਇਸ।
ਨਹੀਂ, ਹੁਣ ਤੱਕ ਵਧੀਆ ਸੀਗਾ ਮੌਸਮ, ਹੁਣ ਧੁੱਪ ਨਿਕਲ ਆਈ ਹੈ ਨਾ ਨਿਮਰਤ?
ਹਾਂ
ਜਦੋਂ ਆਪਾਂ ਜਾਣਾ ਸੀ ਸਕੂਟਰੀ ਗਰਮ ਹੋ ਗਈ, ਨਹੀਂ ਤਾਂ ਮੱਚ ਜਾਣਗੇ, ਹੈ ਨਾ ਨਿਮਰਤ?
ਹਾਂ, ਮੇਰੇ ਪਾਪਾ ਨੇ ਸੋਚਿਆ ਪਾਪਾ ਪਾਣੀ ਦਾ ਲੈ ਲਿਆ।
ਲਿਆਓ, ਕਰੋਗੇ ਪਾਣੀ ਤੇ ਕਰੋਗੇ ਠੰਡੇ
ਦੇਖ ਦੇਖ ਲਓ ਬਹੁਤ।
ਠੰਡੀ ਕਰਦੇ ਸਕੂਟਰੀ।
ਜੈ ਮਾਤਾ ਦੀ ਬੋਲਦਾ ਜਾ ਹੁਣ ਨਾ।
ਐ ਮਾਤਾ ਦੀ। ਨਿਮਰਤ ਕਿੱਥੇ ਆ?
ਜੈ ਮਾਤਾ ਦੀ, ਜੈ ਮਾਤਾ ਦੀ,
ਦਿਖ ਹੀ ਨਹੀਂ ਰਿਹਾ। ਓਏ ਤੂੰ ਤਾਂ ਦਿਖ ਹੀ ਰਿਹਾ, ਜੈ ਮਾਤਾ ਦੀ ਕਰਦਾ।
ਜੈ ਮਾਤਾ ਦੀ, ਜੈ ਮਾਤਾ
ਜੈ ਮਾਤਾ ਦੀ,
ਵਾਲੀਆਂ ਸੀੜੀਆਂ ਅਜੇ ਤਾਂ ਉੱਪਰ ਪੰਗਾ ਨੇ ਇੰਨੀਆਂ।
ਮਾਤਾ ਦੀ। और हो रहा मैं।
ਵਾਹ, ਚਲੋ ਚੱਲ ਨਿਮਰਤ।
ਜੈ ਮਾਤਾ ਦੀ। ਸਾਰੇ ਬੋਲੋ।
ਵਾਲਾ ਔਖਾ ਬਾਈ।
ਜੈ ਮਾਤਾ ਦੀ।
ਹਾਏ ਹਾਏ,
ਮੈਨੂੰ ਨਹੀਂ ਸੁਣਿਆ। ਜੈ ਮਾਤਾ ਦੀ।
ਐਨਾ ਉੱਪਰ ਕੇ ਪਾਇਆ।
ਤੂੰ ਨਹੀਂ ਬੋਲੀ। ਜੈ ਮਾਤਾ ਦੀ। ਨਿਮਰਤ ਨਹੀਂ ਬੋਲੀ।
और चलो चलिए, भैया को बोलो।
ਏਸੀ ਚਲਾ ਦੋ ਕੇ।
चल रहा है।
ਏਸੀ ਚਲਾਇਆ ਲੱਗਦਾ ਹੈ ਨਾ।
और बड़ी शांति है।
ये भी ठीक,
भैया ड्रेस देखनी है पंजाबी ग्रीन कलर में।
ये भी ठीक है, थोड़ा सा सांस आ रही है अभी।
और क्या? हाँ।
हाँ, एक कब लगाया इसको?
अभी लगाया होगा,
अभी है बढ़िया यार, थोड़ा सा राहत मिल गई।
इसीलिए तो मेरे लगता ये भी धीरे धीरे काम करते होंगे। जी।
अभी राम कितने बंधे पड़े हैं ना, एकदम गर्माइश सी बन जाए है।
ਅੱਧੀ ਪੰਜਾਬੀ ਅੱਧੀ ਹਿੰਦੀ।
वो समझ रहा है ना, वो समझ गया मेरा भी। क्या भाई,
ਜ਼ਬਰਦਸਤੀ ਆਪਣੀ ਭਾਸ਼ਾ ਨਿਕਲ ਜਾਂਦੀ ਮੂੰਹ ਚੋਂ।
वो तो है ही है फिर, थोड़ी बहुत तो चलेगी।
ਹੈਗੇ ਵੀ ਕਿ ਨਹੀਂ? ਆਰਾਮ ਨਾਲ
हाँ
ਗ੍ਰੀਨ ਕਲਰ ਦੀ ਚਾਹੀਦੀ ਹੈ। ਇਹ ਕੀ ਆ?
हाँ छोटी है,
ਇਹ ਤਾਂ ਬਹੁਤ ਵੱਡਾ ਹੋਊਗਾ, ਛੋਟਾ ਸਾਈਜ਼ ਨਹੀਂ ਇਹ 'ਚ।
देखो पहले लगा
ਇਹ ਤਾਂ ਬਹੁਤ ਖੁੱਲਾ ਹੋਏ ਦੇ ਨਾ, ਦਿਖਾਈ ਨਹੀਂ ਵਰਤਾ
यही आएगा पहनने के बाद।
ਉਧਰ ਪਿੱਛੇ ਨੂੰ ਹੀ ਹੈ।
लहंगे में कम हो जाएगा तो
लहंगा भी है इसके साथ, क्या है?
इसके साथ सलवार आएगी।
एक बार सलवार दिख नहीं, फिर वो भी ले सकते हैं, स्कर्ट भी।
अठाई नंबर तो है
ਦੇਖਿਓ ਇੱਕ ਵਾਰ ਚੰਗੀ ਤਰ੍ਹਾਂ ਲਾ ਕੇ ਦੇਖੋ।
ट्वेंटी एट ਆ, ट्वेंटी एट ਆ।
भाई। हम पीछे घूमे
ਛੋਟਾ
ले, सूट बन गया तेरा नहीं कुड़िया। ठीक आ, पूरा ही आना
ਦੇਖਾ ਨਹੀਂ ਵਰਤਾ। ਹਾਂ, ਇਧਰ ਪਿੱਛੇ।
है।
ਹਾਂ, ਬਾਹਲਾ ਜਿਹਾ ਖੁੱਲਾ ਜਿਹਾ ਤਾਂ ਨਹੀਂ ਲੱਗੂ। ਇਹ ਕਹਿੰਦੇ ਇੱਕ ਵਾਰ ਇੱਕ ਵਾਰ ਨੰਬਰ ਛੋਟਾ ਵੀ ਦਿਖਾ ਦਿਓ
ये छोटा भी है इसमें,
ਇੱਕ ਵਾਰ। ਇਸ ਇਸ ਨੂੰ ਰੱਖ ਲਓ
चार नंबर चौबीस नंबर आऊगा।
छोटा हो जाएगा।
ਬਸ। ਫਿਰ ਇਹ ਸਲਵਾਰ ਦਿਖਾਇਓ।
सलवार तो ठीक है, ठीक है सलवार
ਇਹ ਨਾਲ ਦੀ ਦੁਪੱਟਾ ਨਹੀਂ।
है। हाँ दिखा तो दे यार, गोल्डन लगा है इसके साथ साथ।
ਕੀ ਲੱਗਦਾ ਹੁਣ ਮੈਂ ਟੀਕੇ ਲਵਾ ਕੇ ਮੈਂ ਠੀਕ ਹੋ ਜੂ?
ਹੋ ਜੇ ਮੈਂ ਵਧੀਆ ਹੀ ਆ, ਵਧੀਆ ਹੋ ਜੇ ਚੰਗਾ ਹੀ ਆ।
ਹੈ ਕਿਆ?
ਮੇਰੀ ਜਾਨ ਖਾਈ ਜਾਨੀ ਇੱਥੇ, ਮੈਂ ਨਾ ਡਿਊਟੀ ਕਰਕੇ ਆ ਕੇ ਹਾਏ ਮਰ ਗਈ ਹਾਏ ਖਾ ਗਈ।
ਫਿਰ ਮੈਂ ਕੀ ਕਰਾਂ? ਮੇਰੇ ਲੱਤਾਂ ਵਾਲੀਆਂ ਦਰਦ ਕਰਦੇ ਹੋਏ ਮੇਰੀ ਹਨਾ ਵੀ ਨਹੀਂ ਵਰਤਾ।
ਤੇਰੇ ਟੀਕੇ ਲਵਾਉ ਹੁਣ ਪੰਜ,
ਪੰਜ ਨਹੀਂ, ਤਿੰਨ ਨਾਲ ਪਿਛਲੀ ਵਾਰ ਠੀਕ ਹੋ ਗਿਆ ਸੀ, ਮੁੜ ਕੇ ਛੇ ਮਹੀਨੇ ਨੀ ਦਰਦ ਹੋਇਆ।
ਦੋ ਹੋਰ ਲਵਾ ਲਈ ਫਿਰ ਸਾਲ ਸੱਠ ਮਹੀਨੇ ਨਿਕਲ ਜਾਣਗੇ, ਦੋ ਹੋਰ ਲਵਾ ਲਈ।
ਹਾਏ ਰੱਬਾ, ਇਹ ਲਵਾਉਣੇ ਵੀ ਤਾਂ ਔਖੇ ਆ ਪਤਾ। ਜਿਹੜੇ ਇਹ ਬੀ ਟਵੈਲਵ ਦੇ ਇਹ ਕਹਿੰਦਾ ਇਹ ਇੰਨੇ ਹਾਰਡ ਆ, ਇੰਨਾ ਜ਼ਿਆਦਾ ਸਟਰੋਂਗ ਹੋ ਜਾਂਦੇ।
ਤਾਂ ਸਾਨੂੰ ਠੀਕ ਹੋਣਾ, ਠੀਕ ਠੀਕ ਤਾਂ ਹੋਣਾ।
ਠੀਕ ਤਾਂ ਹੋਣਾ, ਦਰਦ ਵੀ ਤਾਂ ਹੁੰਦਾ, ਇੰਨੀ ਵੱਡੀ ਗੰਢ ਬਣ ਜਾਂਦੀ ਹੈ ਪਤਾ ਉਹਦੇ ਨਾਲ। ਉਹ ਕਿੰਨੀ ਦੇਰ ਤੱਕ
ਤਾਂ ਫਿਰ ਕੀ ਹੋਇਆ, ਤੁਸੀਂ ਆਰਾਮ ਨਾਲ ਤਾਂ ਲੇਟੇ ਰਹੋਗੇ, ਉਹ ਚ ਕੀ ਆ?
ਕੰਮ ਕੌਣ ਕਰੂਗਾ?
ਕੰਮ ਅਸੀਂ ਅਸੀਂ ਕਰ ਦਾਂਗੇ।
ਚੰਗਾ,
ਅਸੀਂ ਪੋਚਾ, ਮੈਂ ਪੋਚਾ ਲਾ ਲੂੰ ਤੇ ਵੀਰ ਕੱਪੜੇ ਧੋ।
ਗੱਲਾਂ ਮਾਰਦੀ ਹੈ ਕੱਲੀਆਂ, ਕੰਮ ਕਰ ਲੇਂਗੀ। ਤੇਰੇ ਪਿਓ ਨੂੰ ਕਹਿ ਕੰਮ ਕਰ ਲਈ ਵੀ ਪਾਪਾ, ਮੰਮਾ ਲੇਟੀ ਰਹੂ।
ਇਹ ਕੀ ਆ? ਪਾਪਾ ਕੰਮ ਤਾਂ ਕਰਨਗੇ ਪਰ ਅਸੀਂ ਹੈਲਪ ਕਰਾਂਗੇ।
ਚੰਗਾ,
ਹੁਣ ਟੀਕੇ ਤਾਕਤ ਵਾਲੇ ਵੀ ਲਵਾ ਦੇ, ਹੁਣ ਵੀ ਕੰਮ ਕਰੋ।
ਇਹ ਨਹੀਂ ਹੈ ਨਾ, ਇਹ ਇਹ ਨਹੀਂ।
ਫਿਰ ਨਿਮਰਤ ਰੱਖਦੇ, ਇਹ ਗਿਰ ਜੂਗਾ, ਤੇਲ ਹੈ। ਨਹੀਂ, ਤੁਸੀਂ ਕਹਿੰਦੇ ਕਿ ਹੁਣ ਤਾਕਤ ਲਵਾ ਤੇ ਫੇਰ ਵੀ ਕੰਮ ਕਰੂ।
ਉਹ ਗਲਤ ਗੱਲ ਨਹੀਂ ਦਿੱਤੇ।
ਹੁਣ ਫਿਰ ਉਹ ਦੁਖਦੇ ਆ ਜਿੰਨਾ ਚਿਰ ਹੁਣ ਮਹੀਨਾ ਡੇਢ ਮਹੀਨਾ ਉਹ ਦਵਾਈ ਖੁਰਦੀ ਨਹੀਂ, ਓਨਾ ਚਿਰ ਕਰੋ।
ਉਹ ਤੇਰੀ ਤਾਂ ਖੁਰਨੀ ਹੋਣੀ ਦਵਾਈ, ਦਵਾਈਆਂ ਖਿਲਾ ਖਿਲਾ ਕੇ ਮਰ ਗਿਆ ਮੈਂ।
ਤੇਰੇ ਬਿਸਕੁਟ ਦਾ ਕੇਕ ਨਹੀਂ ਬਣਾਉਣਾ? ਨਹੀਂ ਨਹੀਂ, ਆਖਰੀ ਵਾਰ ਕਹਿ ਰਿਹਾ।
ਪਾਣੀ ਦੇ ਪੁੱਤ।
ਤੇ ਗਾਇਸ, ਅੱਜ ਆਪਾਂ ਗਏ ਸੀ ਮਾਰਕੀਟ, ਮੈਂ ਤੁਹਾਨੂੰ ਦੱਸਿਆ ਸੀਗਾ। ਤੇ ਅੱਜ ਮੈਂ ਕੀ ਕੀ ਲੈ ਕੇ ਆਈ ਹਾਂ, ਕਾਫੀ ਸਾਰਾ ਸਮਾਨ ਲੈ ਕੇ ਆਈ ਹਾਂ ਮਾਰਕੀਟ ਦੇ ਵਿੱਚੋਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਕਿ ਜਿਹੜੀ ਆਪਾਂ ਲੈ ਕੇ ਆਏ ਹਾਂਗੇ ਡਰੈਸ। ਤੇ ਡਰੈਸ ਨਾ ਨਿਮਰਤ ਦੇ ਸਕੂਲ ਦੇ ਵਿੱਚ ਹੈਗਾ ਗਾ ਤੀਆਂ ਦਾ ਤਿਉਹਾਰ, ਤੇ ਇਹਨਾਂ ਨੂੰ ਕਿਹਾ ਗ੍ਰੀਨ ਕਲਰ ਦੀ ਪਾ ਕੇ ਆਉਣੀ ਆ, ਬਟ ਮੈਨੂੰ ਇਹ ਸੀ ਵੀ ਹੋਰ ਵਧੀਆ ਮਿਲਦੀ ਹੈ, ਲੇਕਿਨ ਨਹੀਂ ਮਿਲੀ। ਤੇ ਸੋ ਇਹ ਕਰਕੇ ਮਤਲਬ ਇਸ ਤਰ੍ਹਾਂ ਲੇਸ ਲੱਗੀ ਹੋਈ ਆ ਤੇ ਨੀਚੇ, ਤੇ ਇਹ ਵਾਲੀ ਆਪਾਂ ਗ੍ਰੀਨ ਹੈਗਾ ਗਾ ਜਿਹੜਾ ਇਹਦਾ ਕਮੀਜ਼ ਹੈਗਾ। ਤੇ ਉਸ ਤੋਂ ਬਾਅਦ ਇਹ ਨਾਲ ਹੈਗੀ ਹੈ ਸਲਵਾਰ, ਤੇ ਸਲਵਾਰ ਦੀਆਂ ਮੂਹਰੀਆਂ ਤੇ ਇਸ ਤਰ੍ਹਾਂ ਲੇਸ ਲੱਗੀ ਹੋਈ ਨਾਲ ਦੀ ਹੀ ਉਹਦੀ। ਤੇ ਉਸ ਤੋਂ ਬਾਅਦ ਇਹਦੇ ਨਾਲ ਨਾ ਦੁਪੱਟਾ ਮਤਲਬ ਕਿ ਇਹੋ ਜਿਹਾ ਸੀਗਾ, ਉਹਦੇ ਵਿੱਚ ਨੈਟ ਵੀ ਵਿੱਚ, ਮੈਂ ਉਹ ਲਿਆ ਨਹੀਂ ਹੈਗਾ। ਫਿਰ ਮੈਂ ਲੱਭਿਆ ਕੁਛ ਇਸ ਤਰ੍ਹਾਂ ਦਾ, ਮਤਲਬ ਹੈਗਾ ਤਾਂ ਹਰਿਆਣਵੀ ਉਹਦੇ ਨਾਲ ਦਾ, ਪਰ ਕੁਛ ਇਸ ਤਰ੍ਹਾਂ ਦੇ ਲੈਸ ਵਾਲਾ ਮਿਲ ਗਿਆ, ਕਿ ਪੰਜਾਬੀ ਸੂਟ ਨਾਲ ਇਸ ਤਰ੍ਹਾਂ ਨਹੀਂ ਚੱਲਦਾ ਨਾ। ਤੇ ਸੋ ਇਸ ਕਰਕੇ ਫਿਰ ਮੈਂ ਕੁਛ ਨਾ ਕੁਛ ਲੱਭਿਆ, ਥੋੜ੍ਹਾ ਜਿਹਾ ਮੈਚ ਕੀਤਾ, ਤੇ ਫਿਰ ਮੈਂ ਨਾ ਯੈਲੋ ਕਲਰ ਦਾ ਜਿਹੜਾ ਦੁਪੱਟਾ ਵੀ ਲੈ ਲਿਆ। ਉਸ ਤੋਂ ਬਾਅਦ ਮੈਂ ਹੋਰ ਕੀ ਖਰੀਦਿਆ? ਹੋਰ ਮੈਂ ਖਰੀਦੀਆਂ ਚੂੜੀਆਂ ਨਿਮਰਤ ਦੀਆਂ ਗ੍ਰੀਨ ਰੰਗ ਦੀਆਂ। ਵਾਓ, ਤੇ ਨਿਮਰਤ ਪਾ ਕੇ ਜਾਊਗਾ ਤਾਂ ਕਿੰਨਾ ਪਿਆਰਾ ਲੱਗੂਗਾ, ਤੇ ਕਿਉਂਕਿ ਇਹਨਾਂ ਦੇ ਸਕੂਲ ਦੇ ਵਿੱਚ ਤੀਆਂ ਤਿਉਹਾਰ ਮਨਾਇਆ ਜਾਂਦਾ। ਉਸ ਤੋਂ ਬਾਅਦ ਮੈਂ ਅੱਠ ਦੋ ਦਰਜਨ ਆਪਣੀਆਂ ਵੀ ਲਈਆਂ। ਵੈਸੇ ਮੈਂ ਨਾ ਮਤਲਬ ਕਿ ਬਹੁਤ ਘੱਟ ਪਾਈਆਂ ਅੱਜ ਤੱਕ ਚੂੜੀਆਂ, ਤੇ ਅੱਜ ਮੈਂ ਸੋਚਿਆ ਮੈਂ ਵੀ ਪਾ ਲਾਂ, ਤੇ ਮੈਂ ਦੋ ਦਰਜਨ ਚੂੜੀਆਂ ਲਈਆਂ, ਬਟ ਹਜੇ ਮੈਂ ਪਾਈਆਂ ਹੈ ਨਹੀਂ, ਪਾਉਂਗੀ। ਤੇ ਸੋ ਤੁਸੀਂ ਦੇਖ ਸਕਦੇ ਹੋ, ਇਹ ਹੈਗੀਆਂ ਗੀਆਂ ਦੋ ਦਰਜਨ ਮੇਰੀਆਂ ਚੂੜੀਆਂ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਹੋਰ ਕੀ ਲਿਆ। ਮਿਰਚ ਸੰਭਾਲ ਲੈਣ ਦੇ। ਉਸ ਤੋਂ ਬਾਅਦ ਫਿਰ ਮੈਂ ਇੱਕ ਲਈ ਮਹਿੰਦੀ ਦੀ ਕੀਪ, ਕਿਉਂਕਿ ਨਿਮਰਤ ਨੂੰ ਨਾ ਜਿਸ ਦਿਨ ਲੈ ਕੇ ਜਾਣਾ, ਪਰਸੋਂ ਆ ਇਹਦਾ ਪ੍ਰੋਗਰਾਮ, ਤੇ ਨਿਮਰਤ ਨੂੰ ਉਸ ਦਿਨ ਮਹਿੰਦੀ ਦੀ ਕੀਪ ਵੀ ਲੈ ਕੇ ਜਾਣੀ ਹੈ ਨਾਲ। ਸੋ ਇਸ ਕਰਕੇ ਇੱਕ ਮੈਂ ਮਹਿੰਦੀ ਦੀ ਕੀਪ ਲਈ। ਉਸ ਤੋਂ ਬਾਅਦ ਮੇਨ ਚੀਜ਼ ਮੈਂ ਲਈ ਰਾਖੀ। ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਲਈ ਰਾਖੀ, ਇੱਕ ਤਾਂ ਇਹ ਸਿੰਪਲ ਵਾਲੀਆਂ ਲਈਆਂ ਥੋੜ੍ਹੀਆਂ ਜਿਹੀਆਂ, ਤੇ ਇੱਕ ਮੈਂ ਲਈ ਹੈ ਇਹ ਵਾਲੀ ਹਲਕ ਵਾਲੀ, ਇੱਕ ਲਈ ਹੈ ਇਹ ਸਪਾਈਡਰਮੈਨ ਵਾਲੀ, ਠੀਕ ਹੈ।
ਸਪਾਈਡਰਮੈਨ ਨਹੀਂ ਆ ਉਹ,
ਹੋਰ ਕੀ ਹੈ?
ਇਹ ਉਹ ਹੈ ਆਇਰਨ ਮੈਨ।
ਆਇਰਨ ਮੈਨ ਪਤਾ ਨਹੀਂ ਕੀ ਹੈ, ਤੁਸੀਂ ਨੂੰ ਪਤਾ ਬਸ, ਮੈਨੂੰ ਤਾਂ ਸਪਾਈਡਰਮੈਨ ਜਿਹਾ ਲੱਗਿਆ। ਇਹ ਵਾਲੀ ਲਈ ਤੇ ਇਹ ਵਾਲੀ ਲਈ, ਇਹ ਰੱਖੀ ਰਾਖੀ ਲਈ ਮੈਂ।
ਸਿੰਪਲ ਆ,
ਮੈਂ ਤੁਹਾਨੂੰ ਦੱਸਦੀ ਹਾਂ ਮੈਂ ਇੰਨਾ ਜਲਦੀ ਜਿਹੜੀ ਰਾਖੀ ਆ ਉਹ ਕਿਉਂ ਲਈ, ਕਿਉਂਕਿ ਨਾ ਘਰੇ ਨਾ ਸਾਡੇ ਮਤਲਬ ਬਠਿੰਡੇ ਕੋਈ ਫੰਕਸ਼ਨ ਸੀਗਾ, ਕੋਈ ਪ੍ਰੋਗਰਾਮ ਹੈ, ਤੇ ਕੋਈ ਫੰਕਸ਼ਨ ਨਹੀਂ ਕਹਿ ਸਕਦੇ, ਮਤਲਬ ਕਿ ਘਰੇ ਕੋਈ ਕੰਮ ਸੀਗਾ ਤੇ ਨਰਿੰਦਰ ਨੇ ਉੱਥੇ ਜਾਣਾ ਸੀਗਾ, ਉਹਨੂੰ ਬੁਲਾਇਆ ਸੀਗਾ।
ਇਹ ਜੁੜੀਆਂ ਹੋਈਆਂ।
ਤੇ ਫਿਰ ਮੈਂ ਇਸ ਕਰਕੇ ਨਾ ਮੈਂ ਪਹਿਲਾਂ ਰਾਖੀ ਲਿਆਈ, ਕਿਉਂਕਿ ਮੈਂ ਕਿਹਾ ਮੇਰੇ ਭਤੀਜੇ ਨੂੰ ਤੇ ਮੇਰੇ ਭਾਈ ਨੂੰ ਵੀ ਮੈਂ ਪਹਿਲਾਂ ਭੇਜ ਦੂੰਗੀ ਰਾਖੀ ਕਿ ਇਹਦੇ ਪਾਪਾ ਨੂੰ ਫੜਾ ਦੂੰ। ਫਿਰ ਮੈਂ ਇਸ ਕਰਕੇ ਅੱਜ ਜਿਹੜੀ ਹੈਗੀ ਹੈ ਰਾਖੀ ਮਤਲਬ ਜਲਦੀ ਲੈ ਕੇ ਆ ਗਈ, ਤੇ ਨਾਲ ਹੀ ਉਪਿੰਦਰ ਦੀ ਵੀ ਲੈ ਲਈ ਫਿਰ ਮੈਂ ਨਾਲ ਹੀ, ਕਿਉਂਕਿ ਥੋੜ੍ਹੇ ਦਿਨ ਦੇ ਬਾਅਦ ਵੈਸੇ ਵੀ ਰਾਖੀ ਆਉਣ ਵਾਲੀ ਆ, ਤੇ ਪਰ ਮੈਂ ਉੱਥੇ ਭੇਜਣੀਆਂ ਸੀ, ਇਸ ਕਰਕੇ ਮੈਂ ਜਲਦੀ ਜਲਦੀ ਰਾਖੀ ਖਰੀਦੀ। ਹੁਣ ਨਿਮਰਤ ਪਾ ਦੇਖਦੇ ਆਪਾਂ ਇਹ ਡਰੈਸ ਪਾ ਕੇ ਜਦੋਂ ਆ ਚੂੜੀਆਂ ਪਾਊ, ਮਹਿੰਦੀ ਲਾ ਕੇ ਰੈਡੀ ਹੋਊਗੀ, ਕਿੰਨੀ ਕਿਊਟ ਜੀ ਡੋਲ ਲੱਗੂ, ਕਿੰਨਾ ਸੋਹਣਾ ਲੱਗੂਗਾ। ਤੇ ਉਦੋਂ ਮੈਂ ਤੁਹਾਨੂੰ ਦਿਖਾਉਂਗੀ ਹਜੇ ਪੂਰੀ ਲੁੱਕ, ਕਿਉਂਕਿ ਉਹ ਹੈਗਾ ਪਰਸੋਂ ਇਹਦਾ ਹਜੇ ਪ੍ਰੋਗਰਾਮ, ਤੇ ਉਦੋਂ ਤੱਕ ਆਪਾਂ ਜਿਹੜਾ ਹੈਗਾ ਗਾ ਅੱਜ ਦੀ ਆਪਾਂ ਇਹ ਇੰਨੀ ਕੁ ਸ਼ਾਪਿੰਗ ਕੀਤੀ। ਮੈਂ ਜ਼ਿਆਦਾ ਕੁਛ ਨਹੀਂ ਲੈ ਪਾਈ ਕਿਉਂਕਿ ਨਰਿੰਦਰ ਦਾ ਡਿਊਟੀ ਦਾ ਟਾਈਮ ਹੋ ਗਿਆ ਸੀਗਾ, ਤੇ ਮੈਨੂੰ ਵੀ ਸੀਗਾ ਕਿ ਮੈਂ ਥੋੜ੍ਹਾ ਬਹੁਤ ਹੋਰ ਵੀ ਸਮਾਨ ਲੈਣਾ ਸੀਗਾ, ਪਰ ਹੁਣ ਕਿਸੇ ਦਿਨ ਹੋਰ ਦੇਖਾਂਗੇ। ਤੇ ਅੱਜ ਆਪਾਂ ਇਹ ਤੇ ਹੁਣ ਆਪਾਂ ਹਜੇ ਹੁਣ ਮੈਂ ਨਿਮਰਤ ਮੈਂ ਤਾਂ ਆਪਦਾ ਪੋਹਾ ਬਣਾ ਲਿਆ, ਹੁਣ ਮੈਨੂੰ ਦੱਸਦੇ ਹੈ ਤੁਸੀਂ ਆ ਗਏ ਹੁਣ ਖੇਲ ਕੇ, ਹੁਣ ਖਾਣੇ 'ਚ ਕੀ ਖਾਣਾ ਚਾਹੋਗੇ?
ਬਰਗਰ।
ਹੈਂ, ਇਹ ਕੀ?
ਐਂ ਕਰਿਓ, ਮੈਂ ਤੁਹਾਨੂੰ ਸਿੰਪਲ ਦੀ ਟ੍ਰਿਕ ਦੱਸਦੀ ਹਾਂ। ਆਲੂਆਂ ਨੂੰ ਨਾ ਸਿੱਧੇ ਸਿੱਧੇ ਕੱਟ ਲਿਓ, ਠੀਕ ਹੈ? ਫਿਰ ਇੱਕ ਉਹ ਲਿਓ, ਤੇਲ ਪਾ ਦਿਓ ਉਹ 'ਚ ਤੇ ਉਹਨੂੰ ਨਾ ਉਹ ਉਹਦੇ ਵਿੱਚ ਪਾ ਦਿਓ। ਫਿਰ ਇੱਕ ਉਹ ਲਿਓ ਚਮਟੀ, ਉਹਨੂੰ ਬਾਹਰ ਨਿਕਾਲ ਲਿਓ, ਫਿਰ ਫਰੈਂਚ ਫਰਾਈਜ਼ ਬਣ ਜਾਣਗੇ।
ਹਾਂ, ਵਾਓ, ਤੁਸੀਂ ਤਾਂ ਮੇਰੀਆਂ ਚੀਜ਼ਾਂ ਚ ਆਪਦਾ
ਐਵੇਂ ਬਸ ਸਿੰਪਲ ਜੀ ਤਾਂ ਹੈਗੀ ਆ, ਬਸ ਆਲੂਆਂ ਨੂੰ ਕੱਟ।
ਆਪਦਾ ਫਾਇਦਾ ਲੱਭੀ ਜਾਂਦੇ ਤੁਸੀਂ ਤਾਂ ਮੇਰੀਆਂ।
ਹਾਂ, ਬਸ ਥੋੜੀ ਜਿਹੀ ਤਾਂ ਹਾਂ,
ਥੋੜੀ ਜਿਹੀ ਤਾਂ
ਪਰ ਟਰਾਈ ਤਾਂ ਕਰਕੇ ਦੇਖੀਏ।
ਡਰੈਸ ਤੇਰੀ ਧੋ ਦਾਂਗੇ ਕੱਲ ਨੂੰ, ਕਿਉਂਕਿ ਨਾ ਮਤਲਬ ਕਈ ਵਾਰ ਕਿਸੇ ਲੋਕਾਂ ਦੇ ਲੈਣ ਕਰਕੇ ਕਈ ਵਾਰ ਕਿਸੇ ਨੇ ਪਾਈ ਹੁੰਦੀ ਹੈ ਜੋ ਹੋਰ ਹੈ, ਤੇ ਪੂਰੀ ਧੋ ਕੇ ਪ੍ਰੈਸ ਕਰਕੇ ਫਿਰ ਹੀ ਦੇਣੀ।
ਯਮ ਯਮ।
ਤੇ ਚੂੜੀਆਂ ਲੈ ਕੇ ਤਾਂ ਰੱਖ ਲਈਆਂ, ਪਰ ਹਜੇ ਪਾਈਆਂ
ਚੂੜੀਆਂ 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 ਦਾ ਡਿੱਬਾ।
ਨਹੀਂ। ਮੈਂ ਤਾਂ ਇੱਕ ਤੈਨੂੰ ਖੁਸ਼ਖਬਰੀ ਦੱਸਾਂ ਦੱਸਾਂ ਪੱਕਾ?
ਹਾਂ ਹਾਂ। ਹੂੰ।
ਤੇ ਮੇਰੇ ਪਤਾ ਕੀ ਹੋਇਆ, ਮੈਨੂੰ ਨਾ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ, ਜਿਵੇਂ ਕਿ ਸਾਰਿਆਂ ਨੂੰ ਪਤਾ ਨਾ, ਪਹਿਲਾਂ ਵੀ ਬਹੁਤ ਜ਼ਿਆਦਾ, ਹਾਂ ਤੈਨੂੰ ਤਾਂ ਪਤਾ ਹੀ ਹੈ, ਬਹੁਤ ਜ਼ਿਆਦਾ ਵੀਕਨੈਸ ਰਹਿੰਦੀ ਆ।
ਮੈਨੂੰ ਤਾਂ ਪਤਾ ਹੀ ਆ ਉਹ।
ਉਹਦੀ ਵਜ੍ਹਾ ਨਾਲ ਮੈਨੂੰ ਇੰਨੀਆਂ ਜ਼ਿਆਦਾ ਦਿੱਕਤਾਂ ਆ ਰਹੀਆਂ, ਬਹੁਤ ਜ਼ਿਆਦਾ। ਪਹਿਲਾਂ ਤਾਂ ਮੇਰੇ ਨੇਲ ਪੂਰੇ ਟੁੱਟਦੇ ਰਹੇ, ਇੱਥੋਂ ਉੱਪਰੋਂ ਹੀ ਉਤਰ ਜਾਂਦੇ ਸੀ, ਹੁਣ ਥੋੜ੍ਹੇ ਜਿਹੇ ਵਧੇ ਹੈਗੇ, ਮੈਨੂੰ ਖੁਸ਼ੀ ਹੋਈ ਹੈ।
ਦਿਖਾਈ।
ਫਿਰ ਮੈਂ ਦਵਾਈ ਲਈ, ਠੀਕ ਹੈ। ਵੈਸੇ ਤਾਂ ਹੁਣ ਆਹ ਚੀਜ਼ ਹੈ ਨਾ, ਦਵਾਈ ਮੈਨੂੰ ਮਤਲਬ ਕਿ ਐਵੇਂ ਮਲਟੀਵਿਟਾਮਿਨ ਵਗੈਰਾ ਕੁਛ ਦਿੱਤੇ, ਬਟ ਉਹਦੇ ਨਾਲ ਹੀ ਮੇਰੇ ਨੇਲ ਠੀਕ ਹੋਏ। ਹੁਣ ਮੈਨੂੰ ਇਹ ਖੁਸ਼ਖਬਰੀ ਮਿਲੀ। ਉਸ ਤੋਂ ਬਾਅਦ ਹੁਣ ਮੇਰੇ ਕੀ ਹੋ ਰਿਹਾ, ਮੇਰੇ ਲੈਗਸ ਵਿੱਚ ਇੰਨਾ ਜ਼ਿਆਦਾ ਪੇਨ ਹੋ ਰਿਹਾ ਨਾ, ਬਹੁਤ ਜ਼ਿਆਦਾ ਤੇਜ਼ ਵਾਲਾ, ਥਾਈਸ ਨੀਚੇ ਵਾਲੇ ਲੈਗਸ ਦੇ ਵਿੱਚ, ਇੱਥੇ ਇਸ ਚੀਜ਼ ਦੇ ਵਿੱਚ ਤੇ ਬਹੁਤ ਜ਼ਿਆਦਾ ਪੇਨ ਹੋ ਰਿਹਾ। ਤੇ ਅੱਜ ਮੈਂ ਨਾ ਪਹਿਲਾਂ ਇੰਜੈਕਸ਼ਨ ਲਗਵਾ ਕੇ ਲੈ ਕੇ ਆਈ ਹਾਂ, ਕਿਉਂਕਿ ਉਹ ਇੰਜੈਕਸ਼ਨ ਨਾ ਮੈਂ ਜਦੋਂ ਪੰਜਾਬ ਗਈ ਸੀ ਨਾ, ਪਹਿਲਾਂ ਮੇਰੇ ਦਰਦ ਹੋ ਰਿਹਾ ਸੀ ਨਾ, ਉਦੋਂ ਵੀ ਮੈਂ ਲਗਵਾਇਆ ਸੀਗਾ ਤੇ ਉਦੋਂ ਥੋੜ੍ਹਾ ਠੀਕ ਹੋ ਗਿਆ ਸੀਗਾ। ਤੇ ਬਟ ਉਸ ਤੋਂ ਬਾਅਦ ਮੇਰਾ ਹੁਣ ਪਤਾ ਨਹੀਂ ਮਤਲਬ ਕਿ ਆਪਰੇਸ਼ਨ ਹੋਣ ਦੀ ਵਜ੍ਹਾ ਦੇ ਕਾਰਨ ਥੋੜ੍ਹੀ ਬਹੁਤ ਵੀਕਨੈਸ ਆ ਗਈ, ਤਾਂ ਕਰਕੇ ਦੁਬਾਰਾ ਪੇਨ ਹੋਣ ਲੱਗ ਗਿਆ, ਪਰ ਮੈਂ ਰਾਤ ਨੂੰ ਸੋ ਵੀ ਨਹੀਂ ਪਾਉਂਦੀ। ਅਤੇ ਇਸ ਕਰਕੇ ਹੁਣ ਫਿਰ ਅੱਜ ਉਪਿੰਦਰ ਦੇ ਪਾਪਾ ਲੈ ਕੇ ਕਹਿੰਦੇ ਜ਼ਬਰਦਸਤੀ ਇੰਜੈਕਸ਼ਨ ਲਗਵਾ, ਇੰਜੈਕਸ਼ਨ ਲਗਵਾ। ਉਹਨੇ ਕਿਹਾ ਪੰਜ ਲੱਗਣਗੇ, ਲੇਕਿਨ ਮੈਂ ਹਜੇ ਅੱਜ ਸਟਾਰਟਿੰਗ ਕੀਤੀ ਹੈ, ਪਹਿਲਾ, ਪਰਸੋਂ ਤੀਜਾ, ਇੱਕ ਦਿਨ ਛੱਡ ਕੇ ਲੱਗੂਗਾ। ਹੁਣ ਦੇਖਦੇ ਹਾਂ ਕੀ ਅਸਰ ਕਰਦੇ ਹੈਗੇ ਇੰਜੈਕਸ਼ਨ। ਅਤੇ ਪਹਿਲਾਂ ਵੀ ਡਾਕਟਰ ਨੇ ਦੱਸ ਕੇ ਸੀ, ਪਰ ਤਿੰਨ ਨਾਲ ਹੀ ਮੈਨੂੰ ਵਧੀਆ ਰਿਹਾ ਉਹ, ਅਤੇ ਛੇ ਸੱਤ ਸਾਲ ਤੱਕ ਮੇਰੇ ਜਿਹੜਾ ਹੈਗਾ ਪੇਨ ਨਹੀਂ ਹੋਇਆ। ਅਤੇ ਹੁਣ ਫਿਰ ਮੇਰੇ ਪਹਿਲਾਂ ਵੀ ਹੁੰਦਾ ਸੀਗਾ ਅਤੇ ਬਟ ਹੁਣ ਫਿਰ ਉਹੀ ਚੀਜ਼ ਹੋ ਰਹੀ ਆ। ਤੇ ਸੋ ਹੁਣ ਦੇਖਦੇ ਹਾਂ ਕੀ ਬਣਦਾ। ਅਤੇ।